ਪੰਜਾਬ ਦੇ ਜ਼ਿਲ੍ਹਾ sangrur ਦੇ ਦਿੜਬਾ ਹਲਕੇ ਦੇ ਵਿੱਚ ਦਿਲ ਦਹਿਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਹੀ ਪਿੰਡ ਦੇ ਵਿੱਚ ਚਾਰ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ, ਜਦਕਿ ਤਿੰਨ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ, ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦਿੜਬਾ ਦੇ ਗੁਜਰਾਂ ਪਿੰਡ ਵਿੱਚ ਰਹਿਣ ਵਾਲੇ ਦੋ ਸਗੇ ਭਰਾਵਾਂ ਸਮੇਤ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਉਮਰ 30 ਸਾਲ ਤੋਂ ਲੈ ਕੇ 50 ਸਾਲਾਂ ਦੇ ਵਿੱਚ ਵਿੱਚ ਹੈ। ਜਿਨ੍ਹਾਂ ਲੋਕਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਉਹਨਾਂ ਨੂੰ ਪਟਿਆਲਾ ਦੇ ਲਈ ਰੈਫਰ ਕਰ ਦਿੱਤਾ ਗਿਆ ਹੈ। ਸ਼ਰਾਬ ਪੀ ਕੇ ਮਰਨ ਵਾਲਿਆਂ ਦੀ ਪਹਿਚਾਣ ਜਗਜੀਤ ਸਿੰਘ ਉਮਰ 26 ਸਾਲ, ਪ੍ਰਗਟ ਸਿੰਘ ਉਮਰ 46 ਸਾਲ, ਭੋਲਾ ਸਿੰਘ ਉਮਰ 58 ਅਤੇ ਲਾਡੀ ਦੀ ਉਮਰ 37 ਸਾਲ ਦੇ ਰੂਪ ਵਿੱਚ ਹੋਈ ਹੈ। ਮਾਹੌਲ ਉਸ ਸਮੇਂ ਹੋਰ ਗਮਗੀਨ ਹੋ ਗਿਆ ਜਦੋਂ ਪ੍ਰਗਟ ਸਿੰਘ ਦੇ ਜੁੜਵਾ ਭਰਾ ਨਿਰਮਲ ਸਿੰਘ ਨੇ ਵੀ ਸਦਮੇ ਵਿੱਚ ਦਮ ਤੋੜ ਦਿੱਤਾ। ਉਹ ਪ੍ਰਗਟ ਤੋਂ ਅੱਧਾ ਘੰਟਾ ਉਮਰ ਵਿੱਚ ਵੱਡਾ ਸੀ। ਉੱਥੇ ਐਸਐਸਪੀ ਸਰਤਾਜ ਸਿੰਘ ਚਹਿਲ ਪੁਲਿਸ ਨੇ ਦੱਸਿਆ ਕਿ ਮਨਪ੍ਰੀਤ ਸਿੰਘ ਅਤੇ ਸੁਖਵਿੰਦਰ ਸਿੰਘ, ਗੁਰਲਾਲ ਸਿੰਘ ਦੇ ਖਿਲਾਫ ਆਈਪੀਸੀ ਦੇ ਤਹਿਤ ਕਤਲ ਦੀ ਧਾਰਾ 302, 34 ਅਤੇ ਐਕਸਾਈਜ਼ ਐਕਟ 61 ਦੇ ਤਹਿਤ ਮਾਮਲਾ ਦਰਜ ਕਰਕੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਮਨਪ੍ਰੀਤ ਦੇ ਖਿਲਾਫ ਇਸ ਸਾਲ 29 ਜਨਵਰੀ ਨੂੰ ਸ਼ਰਾਬ ਦੀ ਤਸਕਰੀ ਦਾ ਮਾਮਲਾ ਵੀ ਦਰਜ ਕੀਤਾ ਗਿਆ ਸੀ। ਦੂਜੇ ਪਾਸੇ ਪਿੰਡ ਵਾਸੀਆਂ ਨੇ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਜਿੱਥੇ ਪਹਿਲੇ ਸਰੂਲ ਘਰਾਟ ਵਿੱਚ ਦਿੱਲੀ ਲੁਧਿਆਣਾ ਹਾਈਵੇ ਤੇ ਧਰਨਾ ਦਿੱਤਾ ਅਤੇ ਇਨਸਾਫ ਦੀ ਮੰਗ ਤੱਕ ਦੀ ਪੀੜਿਤ ਪਰਿਵਾਰਾਂ ਨੇ ਮ੍ਰਿਤਕਾਂ ਦਾ ਅੰਤਿਮ ਸੰਸਕਾਰ ਕਰਨ ਤੋਂ ਮਨਾ ਕਰ ਦਿੱਤਾ। ਡੀਸੀ ਜਤਿੰਦਰ ਜੋਰਵਾਲ ਨੇ ਐਸਡੀਐਮ ਦਿੜਬਾ ਦੀ ਪ੍ਰਧਾਨਗੀ ਵਿੱਚ ਕਮੇਟੀ ਬਣਾ ਕੇ 72 ਘੰਟਿਆਂ ਵਿੱਚ ਮਾਮਲੇ ਦੀ ਵਿਸਤ੍ਰਿਤ ਰਿਪੋਰਟ ਮੰਗੀ ਹੈ। ਪੀੜਤਾਂ ਨੂੰ ਤੁਰੰਤ ਮੈਡੀਕਲ ਸੁਵਿਧਾ ਮੁਹੱਈਆ ਕਰਵਾਈ ਜਾਵੇਗੀ। ਭਾਜਪਾ ਦੇ ਸੂਬਾ ਸਕੱਤਰ ਡਾਕਟਰ ਸੁਭਾਸ਼ ਸ਼ਰਮਾ ਨੇ ਵੀ ਮੁੱਖ ਮੰਤਰੀ ਤੋਂ ਘਟਨਾ ਤੇ ਤਿਆਗ ਪੱਤਰ ਮੰਗਿਆ ਹੈ। ਦੱਸ ਦਈਏ ਕਿ ਅਜਿਹਾ ਪੰਜਾਬ ਵਿੱਚ ਪਹਿਲੀ ਵਾਰ ਨਹੀਂ ਹੋਇਆ ਹੈ। ਜ਼ਹਿਰੀਲੀ ਸ਼ਰਾਬ ਦੇ ਕਾਰਨ ਸਾਲ 2020 ਦੀ ਜੇਕਰ ਗੱਲ ਕਰੀਏ ਤਾਂ ਉਸ ਸਮੇਂ ਪੂਰਾ ਪੰਜਾਬ ਦਹਿਲ ਗਿਆ ਸੀ, ਕਿਉਂਕਿ ਜ਼ਹਿਰੀਲੀ ਸ਼ਰਾਬ ਦੇ ਸੇਵਨ ਕਾਰਨ ਵੱਖ-ਵੱਖ ਜ਼ਿਲ੍ਹਿਆਂ ਵਿੱਚ 131 ਲੋਕਾਂ ਦੀ ਮੌਤ ਹੋ ਚੁੱਕੀ ਸੀ, ਜਿਸ ਦਾ ਮੁਖੀ ਹੈ ਜਿਹੜਾ ਸਰਗਨਾ ਸੀ ਉਹ ਬੇਲ ਤੇ ਅਜੇ ਵੀ ਸਲਾਖਾਂ ਤੋਂ ਬਾਹਰ ਘੁੰਮ ਰਿਹਾ ਹੈ। 2020 ਦੀ ਜੇਕਰ ਗੱਲ ਕਰੀਏ ਤਾਂ ਤਰਨਤਾਰਨ, ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ 131 ਲੋਕਾਂ ਦੀ ਮੌਤ ਹੋਈ ਸੀ। 15 ਦੀਆਂ ਅੱਖਾਂ ਦੀਆਂ ਰੋਸ਼ਨੀ ਚਲੀ ਗਈ ਸੀ। ਘਟਨਾ ਦੇ ਬਾਅਦ 2 ਡੀਐਸਪੀ, 4 ਐਸਐਚਓ ਅਤੇ 7 ਆਬਕਾਰੀ ਕਰਮੀ ਸਸਪੈਂਡ ਕਰ ਦਿੱਤੇ ਗਏ ਸਨ। ਲੇਕਿਨ ਅੱਜ ਫਿਰ ਤੋਂ cm city sangrur ਦੇ ਵਿੱਚ ਜਿਸ ਤਰੀਕੇ ਦੇ ਨਾਲ ਜ਼ਹਿਰੀਲੀ ਸ਼ਰਾਬ ਪੀਣ ਦਾ ਪਿੰਡ ਗੁਜਰਾਂ ਦੇ ਵਿੱਚ ਮਾਮਲਾ ਆਇਆ ਹੈ, 4 ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ, ਕੁਝ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਅਤੇ ਇੱਕ ਵਿਅਕਤੀ ਨੇ ਜੋ 4 ਲੋਕਾਂ ਦੀ ਮੌਤ ਹੋਈ ਉਸ ਤੋਂ ਬਾਅਦ ਸਦਮਾ ਨਾ ਝੱਲਦਿਆਂ ਹੋਇਆਂ ਉਸ ਦੀ ਵੀ ਮੌਤ ਹੋ ਗਈ। ਅਜਿਹੇ 'ਚ ਜ਼ਹਿਰੀਲੀ ਸ਼ਰਾਬ ਦਾ ਮਾਮਲਾ ਚੋਣਾਂ ਦੇ ਨਜ਼ਦੀਕ ਆ ਕੇ ਫਿਰ ਤੋਂ ਮਾਹੌਲ ਜਿਹੜਾ ਗਰਮ ਹੋ ਗਿਆ।
ਜਿਨ੍ਹਾਂ ਦੇ ਵਿੱਚ ਚਾਰ ਵਿਅਕਤੀਆਂ ਦੀ ਜਿਹੜੀ ਹੈ ਅਨਨੈਚੁਰਲ ਡੈਥ, ਗੈਰ ਕੁਦਰਤੀ ਮੌਤਾਂ ਹੋਈਆਂ ਹੈਗੀਆਂ। ਮੌਕੇ ਤੇ ਅਸੀਂ ਟੀਮਸ ਭੇਜੀਆਂ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਇੱਕ ਹਾਈ ਐਮਪਾਵਰਡ ਕਮੇਟੀ, ਜਾਂਚ ਕਮੇਟੀ ਨਾਲ ਦੇ ਨਾਲ ਹੀ ਐਸਟੈਬਲਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਫੈਕਟ ਸੀਗੇ, ਕੀ ਕੁਝ ਸੀਗਾ, ਕੀ ਕਾਰਨ ਸੀਗੇ, ਤੇ ਸਾਰੇ ਫੈਕਟਸ ਜਿਹੜੇ ਨੇ ਇਹ ਕਮੇਟੀ 72 ਘੰਟਿਆਂ ਦੇ ਵਿੱਚ ਸਾਨੂੰ ਸੌਂਪੇਗੀ। ਇਸ ਕਮੇਟੀ ਦੇ ਵਿੱਚ ਐਸਡੀਐਮ ਦਿੜਬਾ ਇਸ ਦੀ ਚੇਅਰਮੈਨ, ਡੀਐਸਪੀ ਦਿੜਬਾ ਵੀ ਮੈਂਬਰ ਨੇ, ਐਸਐਚਓ ਦਿੜਬਾ ਮੈਂਬਰ ਹੈ, ਐਸਐਮਓ ਦਿੜਬਾ ਮੈਂਬਰ ਹੈ ਤੇ ਈਟੀਓ ਆਬਕਾਰੀ ਦਿੜਬਾ ਇਹ ਵੀ ਮੈਂਬਰ ਨੇ। Basically health department, excise department, police administration, civil administration, ਸਾਰੇ ਹਰ ਪੱਖੋਂ ਜਿਹੜਾ ਹੈਗਾ ਇਸ ਰਿਪੋਰਟ ਨੂੰ ਮੁਕੰਮਲ ਕਰਕੇ 72 ਘੰਟਿਆਂ ਦੇ ਵਿੱਚ ਵਿੱਚ ਇਹ ਕਮੇਟੀ ਰਿਪੋਰਟ ਸੌਂਪੇਗੀ। ਉਸ ਦੇ ਬੇਸਿਸ ਤੇ ਸਾਰੀ ਕਾਰਵਾਈ ਜਿਹੜੀ ਹੈ, ਕਿਸ ਕਿਸ ਤਰ੍ਹਾਂ ਜਿਹੜੀ ਵੀ ਰਿਸਪੌਂਸਿਬਲ ਬੰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਚਾਰ ਵਿਅਕਤੀਆਂ ਦੀ ਗੈਰ ਕੁਦਰਤੀ ਮੌਤ ਹੋਈ ਹੈ, ਅਸੀਂ ਹੋਰ ਵੀ ਟੀਮਾਂ ਬਣਾਈਆਂ ਹੈਗੀਆਂ ਜਿਹੜੀ ਡੋਰ ਟੂ ਡੋਰ ਸਰਵੇ ਕਰ ਰਹੀਆਂ ਹੈਗੀਆਂ ਇਸ ਵੇਲੇ ਪਿੰਡ ਦੇ ਵਿੱਚ। ਇਹ ਜਿਹੜੀ ਟੀਮਾਂ ਹੈਗੀਆਂ, ਸਿਵਲ ਸਰਜਨ ਆਫਿਸ, ਜ਼ਿਲ੍ਹਾ programme office, BDPO office, revenue department ਤੇ ਪੁਲਿਸ ਡਿਪਾਰਟਮੈਂਟ, ਸਾਰਿਆਂ ਦੀ ਕ੍ਰਾਸ ਮੈਂਬਰੀ ਟੀਮ ਬਣੀ ਹੈ ਜਿਹੜੀ ਪਿੰਡ ਵਿੱਚ ਜਾ ਜਾ ਕੇ ਹਰ ਪਾਸਿਓਂ ਜਿਹੜਾ ਹੈਗਾ ਹਰ ਘਰ ਦੇ ਵਿੱਚ ਸਰਵੇ ਕਰ ਰਹੀ ਹੈ ਕਿ ਜੇਕਰ ਕੋਈ ਸਿੰਪਟਮ ਸਾਨੂੰ ਮਿਲਦਾ ਹੈਗਾ ਜਾਂ ਕੋਈ ਹੋਰ ਵਿਅਕਤੀ ਜੇਕਰ ਕਿਸੇ ਤਬੀਅਤ ਖਰਾਬ ਹੈ ਜਾਂ ਇਸ ਤਰ੍ਹਾਂ ਦੇ ਕੋਈ ਸਿੰਪਟਮਸ ਨੇ, ਉਹਨੂੰ ਤੁਰੰਤ ਹੀ ਜਿਹੜਾ ਹੈਗਾ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਈਟ ਟਰੀਟਮੈਂਟ, ਰਾਈਟ ਮੂਮੈਂਟ ਤੇ ਰਾਈਟ ਪਲੇਸ ਦਿੱਤਾ ਜਾਵੇ, ਤੇ ਇਸ ਕਰਕੇ ਅਸੀਂ ਜਿਹੜੀ ਹੈਗੀ ਕੋਈ ਹੋਰ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਕਰਕੇ ਅਸੀਂ ਟੀਮ ਬਣਾਈਆਂ ਹੋਈਆਂ ਹੈਗੀਆਂ।
ਖੈਰ, ਇਸ ਅਤੀ ਸੰਵੇਦਨਸ਼ੀਲ ਮੁੱਦੇ ਨੂੰ ਵਿਰੋਧੀ ਧਿਰਾਂ ਵੱਲੋਂ ਜੰਮ ਕੇ ਚੁੱਕਿਆ ਜਾ ਰਿਹਾ, ਕਿਉਂਕਿ ਚੋਣਾਂ ਦੇ ਵਿੱਚ ਇਸ ਤਰੀਕੇ ਦੀ ਘਟਨਾ ਹੋਣੀ, ਜ਼ਹਿਰੀਲੀ ਸ਼ਰਾਬ ਦਾ ਮੁੱਦਾ ਮੁੜ ਤੋਂ ਉੱਠਣਾ ਬਹੁਤ ਹੀ ਪੰਜਾਬ ਦੇ ਲਈ ਸੰਵੇਦਨਸ਼ੀਲ ਹੈ। ਸਰਕਾਰ ਨੂੰ ਇਸ ਦੇ ਉੱਤੇ ਤੁਰੰਤ ਕਾਰਵਾਈ ਕਰਨ ਦੀ ਮੰਗ ਪਿੰਡ ਵਾਸੀਆਂ ਵੱਲੋਂ ਵੀ ਕੀਤੀ ਜਾ ਰਹੀ ਹੈ ਤੇ ਵਿਰੋਧੀ ਧਿਰਾਂ ਵੱਲੋਂ ਵੀ ਕੀਤੀ ਜਾ ਰਹੀ ਹੈ। ਅਜਿਹੇ 'ਚ ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਜੋ ਮ੍ਰਿਤਕ ਪਰਿਵਾਰਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਆਮ ਦਰਸ਼ਕ ਕੀ ਕਹਿਣਾ ਚਾਹੁੰਦੇ ਹੈ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।